ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਆਪਾਂ ਮੱਛੀ ਪਕੌੜਾ ਬਣਾ ਕੇ ਦਿਖਾਉਣੇ, ਬਿਲਕੁਲ ਦੇਸੀ ਰੈਸਪੀ ਮੱਛੀ ਪਕੌੜਾ। ਇਹਦੇ ਆਪਾਂ ਮੱਛੀ ਲਈ ਅੱਧਾ ਕਿਲੋ ਸੰਘੇੜਾ ਤੇ ਆਪਣਾ ਲੂਣ ਮਿਰਚ ਮਸਾਲਾ ਹੈ ਤੇ ਆਹ ਮੈਰੀਨੇਸ਼ਨ ਕਰ ਅਦਰਕ ਤੇ ਲਸਣ ਆ ਤੇ ਕੁਛ ਵੇਸਣ ਲਿਆ ਆਪਾਂ, ਇੱਕ ਨਿੰਬੂ ਲਿਆ। ਆਹ ਆਪਣੇ ਖਰੇ ਮਸਾਲੇ ਬਣਾਏ ਆ ਜਿਹੜੀ ਆਪਾਂ ਘਰੇ ਜਿਹੜੇ ਖਰੇ ਮਸਾਲਿਆਂ ਤੋਂ ਤਿਆਰ ਕਰੇ ਆ। ਆਪਾਂ ਤੇਲ ਪਾ ਲਿਆ ਕੜਾਹੀ 'ਚ, ਥੋੜ੍ਹਾ ਜਿਹਾ ਤੇਲ ਪਾ ਲੈਂਦੇ ਹੋਰ, ਇੰਨੇ ਨਾਲ ਗਰਮ ਹੋ ਜਾਊਗਾ। ਇੱਕ ਮਿੰਟ ਜੀ। ਸਰ੍ਹੋਂ ਦਾ ਤੇਲ ਲਿਆ ਜੀ, ਬਿਲਕੁਲ ਸਰ੍ਹੋਂ ਦਾ ਤੇਲ ਘਰ ਦਾ। ਓਨੇ ਆਪਣਾ ਤੇਲ ਗਰਮ ਹੁੰਦਾ। ਚਲ ਲੋ ਜੀ, ਆਪਾਂ ਨੂੰ ਵੀਡੀਓ ਸ਼ੁਰੂ ਤੋਂ ਕਰਨ ਤੋਂ ਪਹਿਲਾਂ ਆਪਣਾ ਹੈਗਾ ਫੇਸਬੁੱਕ ਪੇਜ ਸ਼ਮਿੰਦਰ ਸਿੰਘ ਨਾਂ ਤੇ, YouTube channel ਹੈ Punjabi Tadka PB 30 ਨਾਂ ਤੇ। ਚੈਨਲ ਨੂੰ ਸਬਸਕ੍ਰਾਈਬ ਕਰੋ, ਨਾਲੇ ਸਾਡੇ ਫੇਸਬੁੱਕ ਪੇਜ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ। ਅੱਜ ਆਪਾਂ ਤੁਹਾਨੂੰ ਰੈਸਪੀ ਬਣਾਉਣੇ ਆ। ਆਪਾਂ ਮੱਛੀ ਨੂੰ ਮੈਰੀਨੇਟ ਕਰਨਾ। ਸਭ ਤੋਂ ਪਹਿਲਾਂ ਆਪਾਂ ਅਦਰਕ ਤੇ ਲਸਣ ਦਾ ਜਿਹੜਾ ਪੇਸਟ ਬਣਾਇਆ, ਉਹਨੂੰ ਪਾ ਲਾਂਗੇ। ਇਹਦੇ ਵਿੱਚ ਹਰੀ ਮਿਰਚ ਵੀ ਪਾਈ ਹੋਈ ਹੈ, ਜਿਹਦੇ ਕਰਕੇ ਹਰਾ ਹੋ ਗਿਆ। ਥੋੜ੍ਹਾ ਥੋੜ੍ਹਾ ਲੂਣ ਮਿਰਚ ਮਸਾਲਾ ਪਾਵਾਂਗੇ, ਲੋੜ ਅਨੁਸਾਰ ਨਮਕ ਲਵਾਂਗੇ। ਨਮਕ ਥੋੜ੍ਹਾ ਜਿਹਾ ਆਪਾਂ ਉਹਦੇ 'ਚ ਵੀ ਪਾਇਆ ਹੈ। ਲਾਲ ਮਿਰਚ ਥੋੜ੍ਹੀ ਜਿਹੀ ਆਪਾਂ ਹਲਦੀ ਲਵਾਂਗੇ। ਇਹ 'ਚ ਇੱਕ ਆਪਾਂ ਨਿੰਬੂ ਨਿਚੋੜ ਲਾਂਗੇ ਤਾਂ ਕਿ ਕਰਾਰਾਪਣ ਆ ਸਕੇ। ਜੋ ਆਪਾਂ ਖਰੇ ਮਸਾਲੇ ਆ ਜਿਹੜੇ ਬਣਾਏ ਆਪਾਂ ਘਰੇ, ਇੱਕ ਚਮਚ ਉਹਦਾ ਪਾਵਾਂਗੇ, ਫੁੱਲ ਸਪੂਨ। ਉਹਨੂੰ ਸਾਰੇ ਕੁਛ ਨੂੰ ਮੈਰੀਨੇਟ ਕਰ ਦਾਂਗੇ ਚੰਗੀ ਤਰ੍ਹਾਂ, ਤਾਂ ਕਿ ਚੰਗੀ ਤਰ੍ਹਾਂ ਮਸਾਲੇ ਲੱਗ ਜਾਣ ਮੱਛੀ ਨੂੰ। ਅੱਗੇ ਤਾਂ ਆਪਾਂ ਵੇਸਣ ਦਾ ਘੋਲ ਪਾਇਆ, ਉਹਨੂੰ ਵਿੱਚ ਲਾਵਾਂਗੇ ਤਾਂ ਕਿ ਥੋੜ੍ਹਾ ਥੋੜ੍ਹਾ ਵੇਸਣ ਲੱਗ ਸਕੇ ਮੱਛੀ ਨੂੰ। ਮੱਛੀ ਦਾ ਥੋੜ੍ਹਾ ਕਰਾਰਾਪਣ ਆ ਜਾਂਦਾ ਵੇਸਣ ਨਾਲ। ਵੈਸੇ ਬਿਨਾਂ ਵੇਸਣ ਤੋਂ ਹੀ ਮੱਛੀ ਬਣ ਜਾਂਦੀ ਹੈ। ਥੋੜ੍ਹਾ ਜਿਹਾ ਹੋਰ ਲੈ ਲਾਂਗੇ ਆਪਾਂ। ਤਕਰੀਬਨ 3 ਚਮਚੇ ਵੇਸਣ ਦੇ ਲਾਏ ਸੀ ਇਹਦੇ ਵਿੱਚ। ਇਹ ਆਪਣੀ ਮੱਛੀ ਪੂਰੀ ਤਰ੍ਹਾਂ ਮੈਰੀਨੇਟ ਹੋ ਕੇ ਤਿਆਰ ਹੈ। ਆਪਾਂ ਤੇਲ ਨੂੰ ਗਰਮ ਕਰਦੇ ਹਾਂ, ਫਿਰ ਆਪਾਂ ਇਹਦੇ ਪਕੌੜੇ ਬਣਾਵਾਂਗੇ। ਇਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਤੇ ਸਬਸਕ੍ਰਾਈਬ ਕਰੋ। ਨਾਲੇ ਸਾਡੇ ਫੇਸਬੁੱਕ ਪੇਜ ਹੈ ਸ਼ਮਿੰਦਰ ਸਿੰਘ ਦੇ ਨਾਂ ਤੇ, ਉਸ ਨੂੰ ਵੀ ਲਾਈਕ ਅਤੇ ਸ਼ੇਅਰ ਕਰੋ ਦੱਬ ਕੇ। ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ ਭਰਾਵੋ। ਲਓ ਜੀ, ਆਪਣਾ ਤੇਲ ਬਿਲਕੁਲ ਰੈਡੀ ਹੈ ਤੇ ਇੱਧਰੋਂ ਆਪਾਂ ਮੱਛੀ ਦਾ ਵੀ ਬਿਲਕੁਲ ਰੈਡੀ ਹੈ ਤੇ ਆਪਾਂ ਹੁਣ ਇਹਦੇ ਪਕੌੜੇ ਕੱਢ ਕੇ ਦਿੰਦੇ ਤੁਹਾਨੂੰ।
ਲਓ ਜੀ, ਵੇਖੋ ਪਕੌੜੇ ਕਿੱਡੇ ਵਧੀਆ ਬਣ ਰਹੇ ਆ। ਤੇਲ ਥੋੜ੍ਹਾ ਜ਼ਿਆਦਾ ਗਰਮ ਹੋ ਗਿਆ, ਫਿਰ ਆਪਾਂ ਇੰਨੇ ਕੁ ਪੀਸ ਪਾਵਾਂਗੇ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਇਹਦਾ। ਤੇ ਪਕੌੜੇ ਬਣਨ ਲਈ ਬਿਲਕੁਲ ਰੈਡੀ ਹੈ। 1-2 ਮਿੰਟਾਂ 'ਚ ਪਹਿਲਾ ਪੂਰ ਕੱਢ ਲਾਂਗੇ ਆਪਾਂ। ਦੇਖੋ, ਬਹੁਤ ਹੀ ਸਵਾਦ ਮੱਛੀ ਦੇ ਪਕੌੜੇ ਬਣਨਗੇ। ਕਦੀ ਘਰਾਂ 'ਚ ਬਣਾ ਕੇ ਖਾਇਆ ਕਰੋ। ਸਰਦੀਆਂ ਦਾ ਮੌਸਮ ਆ ਹੁਣ, ਸਰਦੀਆਂ ਦੇ ਵਿੱਚ ਮੱਛੀ ਬਹੁਤ ਚੰਗੀ ਹੁੰਦੀ ਹੈ। 2 ਤੋਂ 3 ਮਿੰਟ ਲੱਗਦੇ ਆ ਪਕੌੜਾ ਬਣਨ ਲਈ। ਆਪਣੇ ਪਕੌੜਾ ਪਹਿਲਾ ਪੂਰ ਬਣ ਕੇ ਬਿਲਕੁਲ ਰੈਡੀ ਹੈ। ਖੂਬਸੂਰਤ ਪਕੌੜੇ ਬਣੇ ਆ। ਕਲਰ ਦੇਖੋ ਪਕੌੜਿਆਂ ਦਾ, ਵਧੀਆ ਕਲਰ ਆਇਆ, ਗੋਲਡਨ ਬਰਾਊਨ ਕਲਰ ਆ ਗਿਆ ਜੀ ਬਿਲਕੁਲ। ਆਪਣੇ ਪਕੌੜੇ ਬਿਲਕੁਲ ਬਣ ਕੇ, ਲਓ ਜੀ, ਪਕੌੜਾ ਬਣ ਕੇ ਆਪਣਾ ਬਿਲਕੁਲ ਰੈਡੀ ਆ। ਅੱਜ ਤੁਹਾਨੂੰ ਇਹਦਾ ਟੇਸਟ ਦੱਸਦੇ ਹਾਂ। ਥੋੜ੍ਹੀ ਜਿਹੀ ਆਪਾਂ ਸੌਸ ਨਾਲ ਲਾਵਾਂਗੇ, ਥੋੜ੍ਹੀ ਜਿਹੀ ਮੂਲੀ ਲੈ ਲਈ ਨਾਲ। ਬਹੁਤ ਹੀ ਟੇਸਟੀ ਤੇ ਬਹੁਤ ਹੀ ਲਾਜਵਾਬ ਚੀਜ਼ ਬਣੀ ਆ। ਇਸ ਚੀਜ਼ ਨੂੰ ਘਰੇ ਬਣਾ ਕੇ ਖਾਓ, ਸਾਡੀ ਰੈਸਪੀ ਨੂੰ, ਬਹੁਤ ਵਧੀਆ ਬਣੂਗੀ। ਸਾਡੇ ਚੈਨਲ ਨੂੰ ਲਾਈਕ ਤੇ ਸ਼ੇਅਰ ਕਰੋ। ਧੰਨਵਾਦ ਦੋਸਤੋ।